ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ, ਜੋ ਕਿ ਆਏ ਦਿਨ ਹੀ ਆਪਣੇ ਵਿਵਾਦਾਂ ਕਰਕੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਇਸ ਵਾਰ ਫਿਰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਫੈਲੀ ਗੰਦਗੀ ਕਾਰਨ ਗੁਰੂ ਨਾਨਕ ਦੇਵ ਹਸਪਤਾਲ ਵਿਵਾਦਾਂ ਦੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਗੁਰਮੀਤ ਕੌਰ ਨੇ ਗੁਰੂ ਨਾਨਕ ਦੇਵ ਹਸਪਤਾਲ ਦਾ ਜਾਇਜ਼ਾ ਲਿੱਤਾ, ਉੱਥੋਂ ਦੀ ਗੰਦਗੀ ਦੇ ਹਾਲਾਤ ਦੇਖੇ ਅਤੇ ਹਸਪਤਾਲ ਅਧਿਕਾਰੀਆਂ ਤੇ ਡਾਕਟਰਾਂ ਨੂੰ ਹਾਲਾਤ ਵਿੱਚ ਸੁਧਾਰ ਕਰਨ ਲਈ ਦੀ ਤਾੜਨਾ ਕੀਤੀ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮਾਤਾ ਜਗੀਰ ਕੌਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ 3-4 ਦਿਨ ਤੋਂ ਇਲਾਜ ਤੋਂ ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ KYC ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ KYC setting ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ। ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ 1,20,000 ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ KYC okay ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ? ਕਾਰਡ ਕਿਉਂ ਨਹੀਂ ਚੱਲਦਾ ਫਿਰ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ। ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਉਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਇੱਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ।
ਪ੍ਰੋਬਲਮ ਆਵੇ ਸਾਹਮਣੇ ਹੀ ਆ ਕਿ ਬੈੱਡ ਦੀ ਕੋਈ, ਕਮਰੇ ਦੀ ਕੋਈ ਹੈ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ। ਹੋਰ ਦੱਸੋ।
ਕਦੋਂ ਆਏ ਹਸਪਤਾਲ?
ਰਾਤ 12 ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਹੀ ਬੈਠੇ ਤੇ।
ਡਿਲੀਵਰੀ ਕਦੋਂ ਹੋਈ?
ਇਹ ਸਵੇਰੇ 3 ਵਜੇ। ਦੋ ਦੋ ਤਿੰਨ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੈਗੇ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਤੋਂ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨੇ ਦੋ ਦੋ ਮਰੀਜ਼ ਪਾਏ ਨੇ, ਕੀ ਕਰ
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਹੈ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੰਦਰ ਜਗ੍ਹਾ ਹੀ ਨਹੀਂ ਹੈਗੀ।
ਅੱਛਾ, ਕੀ ਹਾਲਾਤ ਕੀ ਆ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਐਵੇਂ ਬਾਈ ਵੀ ਪਹਿਲੀ ਵਾਰੀ ਆਏ ਆ ਜੇ, ਤੁਸੀਂ ਵੀ ਵੇਖੋ ਵੀ ਕਮਰੇ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖੇ ਹਾਲਾਤ ਆ ਕੇ?
ਹਾਲਾਤ ਵੇਖੋ, ਹਾਲਾਤ ਤੇ ਹਸਪਤਾਲ ਤੇ ਵਧੀਆ ਬਣਿਆ, ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ।
ਸਾਫ ਸਫਾਈ ਵੀ ਨਹੀਂ ਹੈਗੀ।
ਸਫਾਈ ਵੀ ਹਾਂਜੀ।
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ ਤੇ, ਈਵਨ ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸਬਿਹੇਵ ਕਰਦੇ ਆ। ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨਾਲ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲੋਗੇ ਸਾਨੂੰ, ਸਾਡੀ ਸਾਰੇ ਚੱਲਦੀ ਹੈ, ਕੀ ਕਰ ਲੋਗੇ, ਉਹ ਥ੍ਰੈਟ ਕਰਦੇ, ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਹੀ ਹੁੰਦੇ, ਕਿਉਂਕਿ ਮਰੀਜ਼ ਸਾਡਾ ਬਲ ਹੈ, ਤਾਕਤ ਹੈ ਸਾਡੀ। ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸਤਿਆਨਾਸ਼ ਕਰਨ ਦੇ ਸਾਡੇ ਪਨੀਰੀ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਆਉਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਤੇ ਗੰਦ 'ਚ ਹੀ ਰੱਖੇ ਮਾਪਿਆਂ ਨੇ, ਉੱਥੇ ਹੀ ਖਵਾ ਰਹੇ, ਉਹ ਤੇ ਬਿਮਾਰ ਹੋ ਜਾਣਾ, ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ, ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਹੈ, ਇਹ ਉਹ ਕੀ ਕਹਿੰਦੇ ਹੁੰਦੇ ਆ, ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਆਉਂਦਾ, ਜਮਦੂਤ ਨੇ। ਇਹ ਇਨਸਾਨੀਅਤ ਦੇ ਘਾਣ ਕਰਨ ਦੇ, ਇਹ ਜਮਦੂਤ ਬਣ ਕੇ ਇੱਥੇ ਬੈਠੇ, ਡਾਕਟਰ ਨੇ, ਕਿਉਂਕਿ ਡਾਕਟਰ ਰੱਬ ਹੁੰਦਾ ਤੇ ਇਹ ਰੱਬ ਦੇ ਲਾਗੇ ਬਾਗੇ ਨਹੀਂ ਹੈਗੇ। ਡਰ ਵੀ ਕੋਈ ਨਹੀਂ ਰੱਬ ਦਾ।
ਇਹਨਾਂ ਦੀ ਸ਼ਿਕਾਇਤ ਜਾਂ ਕਿਸੇ ਮੰਤਰੀ ਦੇ ਧਿਆਨ 'ਚ ਜਾਂ?
ਹਾਂ, ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰੋ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਡਏ, ਇਹ ਪੋਚੇ ਤੇ ਸਵੇਰੇ ਲੱਗ ਜਾਣੇ ਚਾਹੀਦੇ ਸੀ, ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ? ਮੈਂ ਤੇ ਪਹਿਲੋਂ ਗੰਦ ਦੀਆਂ ਫੋਟੋ ਲੈ ਲਈਆਂ, ਪੋਚੇ ਬਾਅਦ ਚ ਸ਼ੁਰੂ ਹੋਏ। ਹੁਣ ਫਨੈਲ ਵੀ ਡਿੱਗਣ ਡਈ, ਪੋਚੇ ਵੀ ਲੱਗਣ ਡਏ।
ਬੱਚਾ ਬਾਅਦ 'ਚ ਇੱਕ ਤੇ ਦੋ ਦੋ ਮਰੀਜ਼ ਪਏ ਇੱਕ ਬੈੱਡ ਤੇ।
ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ, ਤਿੰਨ ਤਿੰਨ, ਨਾਲ ਬੱਚਾ ਵੀ ਆ, ਬੱਚਾ ਵੀ ਨਾਲ ਹੀ ਆ।
ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਨਾਲ।
ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ, ਪੂਰੀ ਖੁੱਲ੍ਹ ਆ। ਮਤਲਬ ਗੰਦਗੀ ਦਾ ਵੀ ਨਾਚ ਤੇ ਹਰ ਚੀਜ਼ ਦਾ ਨਾਚ ਹੋਣਾ ਤੇ ਬਾਬੇ ਨਾਨਕ ਨੂੰ ਬਦਨਾਮ ਕਰਦਾ।
ਪਹਿਲੇ ਪਾਤਸ਼ਾਹੀ ਦੇ ਨਾਂ ਤੇ ਰੱਖਿਆ ਨਾਂ।
ਅਸੀਂ ਕਰੋੜਾਂ ਰੁਪਈਏ ਗ੍ਰਾਂਟ ਇਸ ਹਸਪੀਟਲ ਨੂੰ ਦਿੱਤੇ, ਆਕਸੀਜਨ ਪਲਾਂਟ ਲਵਾਇਆ, ਕੈਂਸਰ ਹਸਪਤਾਲ ਖੋਲ੍ਹਿਆ, ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੀ, ਇਸ ਹਸਪਤਾਲ ਨੂੰ ਕਰੋੜਾਂ ਰੁਪਏ, ਤੇ ਫਿਰ ਵੀ ਫੋਰ ਮਤਲਬ ਸੁਪਰਡੈਂਟ ਤੋਂ ਲੈ ਕੇ ਪੀਐਨ ਤੱਕ, ਪੀਐਨ ਵੀ ਛੱਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ, ਸਫਾਈ ਵਾਲੇ ਮਤਲਬ
ਮਿਸਬਿਹੇਵ ਕਰਦੇ ਫੋਰ ਕਲਾਸ।
ਸਿਵਲ ਬੰਦੇ ਬਹੁਤ ਕਰਦੇ।
ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰਡੈਂਟ ਹੀ ਇੱਥੋਂ।